ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਅਧਿਆਪਕਾਂ ਦੀਆਂ ਅਸਾਮੀਆਂ ਬਾਰੇ ਗੱਲ ਕਰਾਂਗੇ, ਜੋ ਕਿ ਵਕਫ ਬੋਰਡ ਪੰਜਾਬ ਵੱਲੋਂ ਕੱਢੀਆਂ ਗਈਆਂ। ਅਧਿਆਪਕਾਂ ਦੀਆਂ ਅਸਾਮੀਆਂ ਬਿਆਲੀ ਅਤੇ ਗਰੁੱਪ ਡੀ ਦੀਆਂ ਅਸਾਮੀਆਂ ਬਾਰਾਂ ਹਨ, ਜਿਸ ਦੇ ਵਿੱਚ ਤੁਸੀਂ ਐਨ ਟੀ ਟੀ ਜਾਂ ਈ ਟੀ ਟੀ ਜਾਂ ਬੀ ਐਡ ਜਾਂ ਐਮ ਏ ਕੀਤੀ ਹੈ ਤਾਂ ਤੁਸੀਂ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਹੋ। ਇਹ ਇਸਲਾਮੀਆ ਸਕੂਲ ਵੱਲੋਂ ਅਸਾਮੀਆਂ ਕੱਢੀਆਂ ਗਈਆਂ ਨੇ, ਜਿਸ ਦੇ ਵਿੱਚ ਆਖਰੀ ਮਿਤੀ ਜਿਹੜੀ ਹੈ ਬਾਰਾਂ ਨੌ ਚੌਵੀ ਤੋਂ ਤੀਹ ਨੌ ਚੌਵੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਜਿਹੜਾ W W W dot Waqf dot Punjab dot government dot in 'ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ। Punjab dot exam Gmail dot com 'ਤੇ ਵੀ ਵੇਖ ਸਕਦੇ ਹੋ। ਸੋ ਦੋਸਤੋ, ਜਿਹੜੇ ਜਿਹੜੇ ਇਹ ਯੋਗਤਾ ਰੱਖਦੇ ਆ, ਉਹ ਇਹਨਾਂ ਅਸਾਮੀਆਂ ਲਈ ਅਪਲਾਈ ਕਰ ਸਕਦੇ ਆ ਅਤੇ ਆਪਣੀ ਯੋਗਤਾ ਦਾ ਲਾਭ ਲੈ ਸਕਦੇ। ਧੰਨਵਾਦ ਦੋਸਤੋ। ਜਾਣਕਾਰੀ ਇੱਕ ਵਾਰੀ ਫੇਰ ਵੀ ਨੋਟ ਕਰ ਲਓ, W W W dot Waqf dot Punjab dot government dot in 'ਤੇ ਜਾ ਕੇ ਤੁਸੀਂ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ।